ਅਸੀਂ ਤਾਂ ਆਟਾ ਵੀ ਮਤਲਬ ਵੀ ਜਦੋਂ ਕੰਮ ਕਰਦੇ ਤੇ ਆਟਾ ਵੀ ਪੰਜਾਹ ਪੰਜਾਹ ਰੁਪਈਆਂ ਦਾ ਲਿਆ ਕੇ ਖਾਧਾ। ਹੁਣ ਤਾਂ ਸਾਨੂੰ ਡਿਪੂ ਚੋਂ ਕਣਕ ਮਿਲ ਗਈ, ਉਹਦੇ ਕਰਕੇ ਚਲੋ ਆਟੇ ਦਾ ਕੰਮ ਉਹ ਹੋ ਗਿਆ, ਉਹੀ ਚਲੋ ਸੌਦਾ ਲੈ ਲੈਂਦੀ ਹੈਗੀ। ਨਹੀਂ ਆਟਾ ਵੀ ਚੱਕੀ ਸਾਡੇ ਉੱਧਰ ਹੀ ਆ, ਸੋਨੂੰ ਉਹਨਾਂ ਨੂੰ ਵੀ ਪੰਜਾਹ ਰੁਪਈਆਂ ਦਾ ਆਟਾ ਕਦੇ ਪੱਚੀ ਦਾ ਲਿਆ ਕੇ ਖਾਧਾ ਜਾਂ ਨਾ ਜੀ ਖਾਧਾ। ਮਹੀਨੇ ਵਾਂਗੂ ਮਿਸਤਰੀਆਂ ਨਾਲ ਰਹੀ ਆ, ਮੂੰਹ ਬੰਨ੍ਹ ਕੇ ਮੈਂ ਦਿਹਾੜੀ ਲਾਉਂਦੀ, ਸਾਢੇ ਪੰਜ ਵਜੇ ਆਉਂਦੀ ਸਰ। ਹਾਂ ਜੀ, ਉਹਦੀ ਹੁਣ ਸੋਲਾਂ ਸੌ ਫੀਸ ਭਰਨੀ ਤੀ, ਹੁਣ ਬੈਠੇ ਆਂਗੇ ਹਾਰ ਕੇ ਵੀ ਦੇਖਦੇ ਹਾਂ ਜਦੋਂ ਆਏ ਵੀ ਚਲੋ ਉਦੋਂ ਭਰਾਂਗੇ ਜੀ। ਐਮ ਆਰ ਆਈ ਖਾਤਰ ਬੈਠੇ ਤੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਦਵਾਈਆਂ ਨੂੰ ਵੀ, ਐਂ ਕਹਿ ਤਾ ਵੀ ਪਹਿਲਾਂ ਐਮ ਆਰ ਆਈ ਕਰਵਾਵੋ।
ਪੈਸੇ ਹੈ ਨਹੀਂ ਐਮ ਆਰ ਆਈ ਲਈ?
ਨਹੀਂ ਹੈ ਨਹੀਂ ਜੀ। ਮੈਨੂੰ ਵਿਸ਼ਵਾਸ ਆ ਜੀ ਮੇਰੇ ਵਾਹਿਗੁਰੂ ਤੇ ਬਹੁਤ ਜ਼ਿਆਦਾ ਵਿਸ਼ਵਾਸ ਆ, ਜਿਹਨੇ ਮੇਰੀ ਡੋਰ ਹੁਣ ਥਾਈਂ ਇੰਨੇ ਥਾਈਂ ਸਾਂਭ ਰੱਖੀ ਆ, ਹੋਰ ਅੱਗੇ ਵੀ ਸਾਂਭੂ।
ਅੱਜ ਵੀਰ ਕੋਲ ਐਮ ਆਰ ਆਈ ਕਰਾਉਣ ਨੂੰ ਵੀ ਪੈਸੇ ਹੈ ਨਹੀਂ। ਭੈਣ ਕਦੀ ਮਿਸਤਰੀਆਂ ਨਾਲ ਦਿਹਾੜੀ ਕਰਦੀ ਹੈ ਤੇ ਕਦੀ ਜਿਹੜਾ ਵੀ ਕੰਮ ਮਿਲਦਾ ਉਹ ਵਿਚਾਰੀ ਲੋਕਾਂ ਦੇ ਘਰਾਂ 'ਚ ਕਰਨ ਲਈ ਜਾ ਵੜਦੀ ਹੈ। ਜ਼ਿਲ੍ਹਾ ਸੰਗਰੂਰ ਦਾ ਇਹ ਪਰਿਵਾਰ, ਜਿਸ ਵਿੱਚ ਬਾਈ ਜੀ ਮਸ਼ੀਨ ਚਲਾਉਂਦੇ ਸੀ ਜਾਂ ਮਿਸਤਰੀ ਨਾਲ ਦਿਹਾੜੀ ਕਰਨ ਲਈ ਚਲੇ ਜਾਂਦੇ ਸੀ, ਉਦੋਂ ਇਹਨਾਂ ਦਾ ਸਭ ਕੁਝ ਠੀਕ ਸੀ, ਪਰ ਇੱਕ ਦਿਨ ਦਿਹਾੜੀ ਕਰਦੇ ਪਏ ਸੀ ਕਿ ਕੰਧ 'ਚੋਂ ਕਰੰਟ ਆ ਗਿਆ। ਉਸ ਨਾਲ ਇਹਨਾਂ ਨੂੰ ਜੋ ਝਟਕਾ ਲੱਗਿਆ, ਉਹਦੇ ਨਾਲ ਇਹਨਾਂ ਦੀਆਂ ਲੱਤਾਂ ਅਤੇ ਬਾਹਾਂ ਸੁੰਨ ਹੋ ਗਈਆਂ। ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਮੰਜੇ ਤੇ ਆ। ਅੱਜ ਇਹਨਾਂ ਤੇ ਇਹੋ ਜਿਹਾ ਸਮਾਂ ਆ ਗਿਆ ਕਿ ਇਹਨਾਂ ਕੋਲੇ ਇਲਾਜ ਕਰਾਉਣ ਨੂੰ ਵੀ ਪੈਸੇ ਹੈ ਨਹੀਂ। ਇੱਕ ਬੇਟਾ ਜੋ ਬਾਰ੍ਹਵੀਂ 'ਚ ਪੜ੍ਹਦਾ, ਮਜਬੂਰ ਹੋ ਕੇ ਉਹ ਵੀ ਨਾਲ ਦਿਹਾੜੀ ਕਰਨ ਲਈ ਚਲਾ ਜਾਂਦਾ। ਭੈਣ ਲੋਕਾਂ ਦੇ ਤਰਲੇ ਮਿੰਨਤਾਂ ਕਰਦੀ ਫਿਰਦੀ ਹੈ ਕਿ ਮੇਰੇ ਪਤੀ ਦਾ ਇਲਾਜ ਕਰਾ ਦਿਓ ਤਾਂ ਕਿ ਮੁੜ ਉਹ ਆਪਦਾ ਕੰਮ ਆ ਜਿਹੜਾ ਕਿਰਤ ਆ ਉਹ ਕਰ ਸਕੇ, ਜਿਸ ਨਾਲ ਸਾਡੇ ਘਰ ਦਾ ਗੁਜ਼ਾਰਾ ਹੋ ਸਕੇ। ਅਸੀਂ ਆਪ ਸਭ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇਸ ਭੈਣ ਦੇ ਘਰ ਦੇ ਹਾਲਾਤਾਂ ਨੂੰ ਦੇਖਦੇ ਹੋਏ ਜੇ ਕੋਈ ਵੀ ਵੀਰ ਜਾਂ ਭੈਣ ਇਸ ਵੀਰ ਦੇ ਇਲਾਜ ਦੇ ਵਿੱਚ, ਇਹਨਾਂ ਦੇ ਬੱਚੇ ਦੀ ਪੜ੍ਹਾਈ ਦੇ ਵਿੱਚ ਅਤੇ ਇਹਨਾਂ ਦੇ ਘਰ ਦੇ ਗੁਜ਼ਾਰੇ ਦੇ ਵਿੱਚ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ, ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।